ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਲਜੀਤ ਕੌਰ ਵਿਰਕ ਵੱਲੋਂ। ਤੇ ਕਾਫੀ ਦਿਨਾਂ ਬਾਅਦ ਮੈਂ ਲਾਈਵ ਹੋਈ ਹਾਂ ਤੁਹਾਡੇ ਨਾਲ, ਤੇ ਕਿਉਂਕਿ ਜੁਲਾਈ ਦਾ ਜਿਹੜਾ ਮਹੀਨਾ ਹੈ ਉਹਦੇ ਵਿੱਚ ਮੈਂ ਇੱਕ ਵੀ ਹਫਤਾ ਪ੍ਰੋਗਰਾਮ ਨਹੀਂ ਕੀਤਾ, ਸੋ ਮੈਂ ਇਹਦੇ ਲਈ ਪਹਿਲਾਂ ਵੀ ਮਾਫੀ ਮੰਗ ਚੁੱਕੀ ਹਾਂ ਤੁਹਾਡੇ ਤੋਂ ਔਨ ਏਅਰ ਪ੍ਰੋਗਰਾਮ ਕਰਦੇ ਹੋਇਆਂ, ਤੇ ਇੱਕ ਵਾਰੀ ਫੇਰ ਤੋਂ ਸਕਰੀਨ ਤੇ ਆ ਕੇ ਵੀ ਮਾਫੀ ਮੰਗਦੀ ਹਾਂ ਕਿ ਪੂਰਾ ਹਫਤਾ ਜਿਹੜਾ ਪ੍ਰੋਗਰਾਮ, ਪੂਰਾ ਮਹੀਨਾ ਜਿਹੜਾ ਮੇਰੇ ਕੋਲੋਂ ਪ੍ਰੋਗਰਾਮ ਨਹੀਂ ਹੋ ਸਕਿਆ ਕੁਝ ਮੇਰੇ ਪਰਸਨਲ ਰੀਜ਼ਨਸ ਕਰਕੇ। ਸੋ ਹੁਣ ਕੋਸ਼ਿਸ਼ ਕਰਾਂਗੇ ਕਿ ਅੱਗੇ ਜਿਹੜਾ ਰਾਬਤਾ ਇਸੇ ਤਰ੍ਹਾਂ ਕਾਇਮ ਰਹੇ। ਸੋ ਤੁਹਾਡਾ ਕੀ ਹਾਲ ਚਾਲ ਹੈ? ਤੇ ਮੈਂ ਰੇਡੀਓ ਸਪਾਈਸ ਬੋਲਦਾ ਤੇ ਮੈਂ ਉਹਦੇ ਨਾਲ ਬੋਲਦੀ ਹਾਂ ਜੀ ਬਲਜੀਤ ਕੌਰ ਵਿਰਕ, ਸਮੁੰਦਰੋਂ ਪਾਰ ਪ੍ਰੋਗਰਾਮ ਲੈ ਕੇ, ਤੇ ਜਿਹੜੇ ਵੱਖੋ ਵੱਖ ਵਿਸ਼ਿਆਂ ਦੇ ਉੱਤੇ ਅਸੀਂ ਚਰਚਾ ਕਰਦੇ ਹਾਂ। ਤੇ ਅੱਜ ਵੀ ਜਿਹੜਾ ਵਿਸ਼ਾ ਮੈਂ ਜਿਵੇਂ ਕਿ ਤੁਹਾਡੇ ਨਾਲ ਔਨ ਏਅਰ ਸਾਂਝਾ ਕਰ ਰਹੀ ਸੀ ਕਿ ਲੈਟ it ਗੋ ਤੇ ਗਿਵ ਅਪ, ਇਹ ਦੋਹਾਂ ਚੀਜ਼ਾਂ ਦੇ ਉੱਤੇ ਅਸੀਂ ਡਿਸਕਸ ਕਰਾਂਗੇ ਕਿ ਇਹਨਾਂ ਦੋਹਾਂ ਨੂੰ ਅਸੀਂ ਕਿਸ ਨਜ਼ਰੀਏ ਨਾਲ ਦੇਖਦੇ ਹਾਂ ਤੇ ਕੀ ਰੋਲ ਹੈ ਇਹ ਵਰਡ ਜਿਹੜੇ ਨੇ ਸਾਡੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਰੱਖਦੇ ਨੇ ਤੇ ਸਾਨੂੰ ਕਦੋਂ ਇਹਨਾਂ ਦੀ ਜ਼ਰੂਰਤ ਪੈਂਦੀ ਹੈ ਜਾਂ ਫਿਰ ਅਸੀਂ ਕਦੋਂ ਸਾਨੂੰ ਸਮਝ ਆਉਂਦੀ ਹੈ ਕਿ ਕੁਝ ਚੀਜ਼ਾਂ ਲੈਟ it ਗੋ ਕਰ ਦੇਣੀਆਂ ਚਾਹੀਦੀਆਂ ਨੇ। ਸੋ ਤੁਹਾਡੇ ਵੀ ਵਿਚਾਰ ਜ਼ਰੂਰ ਜਾਣਨਾ ਚਾਹਾਂਗੀ ਮੈਂ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਇਸ ਵਿਸ਼ੇ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ। ਤੁਸੀਂ ਜ਼ਰੂਰ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕਰ ਸਕਦੇ ਹੋ ਤੇ ਫੇਸਬੁੱਕ ਤੇ ਤੁਸੀਂ ਸਾਡੇ ਨਾਲ ਮੈਸੇਂਜਰ ਦੇ ਵਿੱਚ ਆਪਣਾ ਸੁਨੇਹਾ ਜਿਹੜਾ ਉਹ ਜ਼ਰੂਰ ਸਾਡੇ ਲਈ ਛੱਡ ਸਕਦੇ ਹੋ। ਸੋ ਕਾਫੀ ਦਿਨਾਂ ਬਾਅਦ ਆ ਕੇ ਵਧੀਆ ਲੱਗ ਰਿਹਾ ਤੇ ਉਮੀਦ ਕਰਦੀ ਹਾਂ ਤੁਸੀਂ ਵੀ ਮੈਨੂੰ ਵੇਖ ਕੇ ਖੁਸ਼ ਹੋ ਰਹੇ ਹੋਵੋਗੇ। ਜੇ ਨਹੀਂ ਹੋ ਰਹੇ ਤਾਂ ਥੋੜਾ ਜਿਹਾ ਹੋ ਲਓ ਤੇ ਜਾਂ ਫਿਰ ਮੇਰੀ ਹੌਸਲਾ ਅਫਜ਼ਾਈ ਲਈ ਕਹਿ ਦਿਓ ਵੀ ਹਾਂਜੀ ਤੁਹਾਨੂੰ ਅਸੀਂ ਮਿਸ ਕੀਤਾ ਤੇ ਖੁਸ਼ ਹੋ ਤੁਸੀਂ। ਨਹੀਂ, ਮੈਨੂੰ ਪਤਾ ਮੇਰੇ ਸਰੋਤੇ ਜਿਹੜੇ ਨੇ ਤੇ ਦੇਖਣ ਵਾਲੇ ਜਿਹੜੇ ਨੇ ਉਹ ਜ਼ਰੂਰ ਇਸ ਚੀਜ਼ ਦੀ ਉਡੀਕ 'ਚ ਰਹਿੰਦੇ ਨੇ ਕਿ ਹਰ ਵਾਰ ਜਿਹੜਾ ਕੋਈ ਵੀ ਪ੍ਰੈਜ਼ੈਂਟਰ ਹੈ ਉਹ ਕੋਈ ਵਿਸ਼ਾ ਲੈ ਕੇ ਜਦੋਂ ਆਉਂਦਾ ਹੈ ਤੇ ਉਹਨੂੰ ਜ਼ਰੂਰ ਤੁਸੀਂ ਧਿਆਨ ਨਾਲ ਸੁਣਦੇ ਹੋ ਤੇ ਮੇਰੇ ਵੀ ਪ੍ਰੋਗਰਾਮ ਨੂੰ ਤੁਸੀਂ ਪਸੰਦ ਕਰਦੇ ਹੋਵੋਗੇ, ਇਹ ਵੀ ਮੈਂ ਉਮੀਦ ਕਰਦੀ ਹਾਂ। ਹਾਲਾਂਕਿ ਬਹੁਤ ਸਮਾਂ ਚਲੋ ਨਹੀਂ ਹੋਇਆ ਮੈਨੂੰ ਰੇਡੀਓ ਤੇ, ਕਾਫੀ ਜਿਹੜੇ ਪ੍ਰੈਜ਼ੈਂਟਰ ਨੇ ਬਹੁਤ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਨੇ ਇੱਥੇ ਤੇ ਉਹਨਾਂ ਨੂੰ ਤੁਸੀਂ ਬਹੁਤ ਸਾਲਾਂ ਤੋਂ ਜਾਣਦੇ ਹੋ, ਪਰ ਮੈਨੂੰ ਕੁਝ ਮਹੀਨੇ ਹੀ ਹੋਏ ਨੇ, ਕੁਝ ਮਹੀਨੇ ਨਹੀਂ ਕੁਝ ਹਫ਼ਤੇ ਹੀ ਹੋਏ ਨੇ ਤੇ ਲਾਈਵ ਕਰਦੇ ਹੋਇਆਂ ਬਹੁਤ ਥੋੜਾ ਸਮਾਂ ਹੋਇਆ। ਸੋ ਫਿਰ ਵੀ ਕੋਸ਼ਿਸ਼ ਕਰਦੇ ਹਾਂ ਜੀ ਅਸੀਂ ਤੁਹਾਡੇ ਨਾਲ ਵੱਖੋ ਵੱਖ ਗੱਲਾਂ ਬਾਤਾਂ ਰਾਹੀਂ ਜੁੜਨ ਦੀ। ਸੋ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਜਿਹੜਾ ਅਸੀਂ ਟੌਪਿਕ ਅੱਜ ਲਿਆ, ਇੱਕ ਤੇ ਵਰਡ ਹੁੰਦਾ ਹੈ ਗਿਵ ਅਪ ਕਰ ਦੇਣਾ। ਜਦੋਂ ਗਿਵ ਅਪ ਯਾਨੀ ਅਸੀਂ ਕਈ ਚੀਜ਼ਾਂ ਨੂੰ ਬਿਨਾਂ ਉਹਦੇ ਤੇ ਮਿਹਨਤ ਕਰਿਆ ਜਾਂ ਫਿਰ ਉਹਦੇ ਬਾਰੇ ਸੋਚੇ ਬਿਨਾਂ ਉਹਨੂੰ ਛੱਡ ਦਿੰਦੇ ਆ, ਬਹੁਤ ਸਾਰੀ ਚੀਜ਼ਾਂ ਵਿੱਚੋਂ ਛੱਡ ਦਿੰਦੇ ਆ। ਹਾਲਾਂਕਿ ਮੇਰੇ ਨਾਲ ਵੀ ਬੜੀ ਵਾਰੀ ਹੁੰਦਾ ਹੈ ਕਿ ਕੁਛ ਬੜਾ ਮਨ ਹੁੰਦਾ ਹੈ ਕੁਛ ਚੀਜ਼ ਸ਼ੁਰੂ ਕਰਨ ਤੋਂ ਬਾਅਦ, ਪਰ ਉਹ ਲੱਗਦਾ ਵੀ ਹੋਣੀ ਨਹੀਂ ਤੇ ਉਹਦੇ 'ਚ ਕਿਤੇ ਨਾ ਕਿਤੇ ਸਾਡੀ ਆਪਣੀ ਕਮੀ ਰਹਿ ਜਾਂਦੀ ਹੈ ਤੇ ਅਸੀਂ ਉਹਨੂੰ ਛੱਡ ਦਿੰਦੇ ਆ, ਗਿਵ ਅਪ ਕਰ ਦਿੰਦੇ ਆ, ਉਹਨੂੰ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਤੇ ਸਾਨੂੰ ਲੱਗਦਾ ਵੀ ਚਲੋ ਫੇਰ ਕਦੇ ਵੇਖੀ ਜਾਏਗੀ, ਜਾਂ ਫਿਰ ਸਾਨੂੰ ਔਖਾ ਲੱਗ ਰਿਹਾ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਵੀ ਸਿਚੁਏਸ਼ਨ ਸ਼ਾਇਦ ਸਾਡੇ ਸਾਹਮਣੇ ਇਸ ਤਰ੍ਹਾਂ ਦੀ ਆ ਜਾਂਦੀ ਹੈ ਕਿ ਸਾਨੂੰ ਉਹਦੇ ਤੇ ਲੱਗਦਾ ਵੀ ਅਸੀਂ ਇਸ ਕੰਮ ਨੂੰ ਜਾਂ ਇਸ ਚੀਜ਼ ਨੂੰ ਨਹੀਂ ਕਰ ਪਾ ਰਹੇ ਤੇ ਉਹਨੂੰ ਅਸੀਂ ਗਿਵ ਅਪ ਕਰ ਦਿੰਦੇ ਹਾਂ।
ਤੇ ਇਸੇ ਤਰ੍ਹਾਂ ਕਈ ਸਥਿਤੀਆਂ ਵੀ ਹੁੰਦੀਆਂ ਨੇ, ਸਾਡੇ ਨਾਲ ਵਾਪਰਦੀਆਂ ਨੇ, ਜਦੋਂ ਅਸੀਂ ਗਿਵ ਅਪ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਦੋਂ ਗਿਵ ਅਪ ਕਰ ਦਿੰਦੇ ਹਾਂ, ਉਹਨੂੰ ਛੱਡ ਦਿੰਦੇ ਹਾਂ, ਤੇ ਸਮੱਸਿਆ ਜਿਹੜੀ ਹੈ ਉਹ ਕਈ ਵਾਰ ਹੋਰ ਜ਼ਿਆਦਾ ਵੱਧ ਜਾਂਦੀ ਹੈ। ਤੇ ਅਸੀਂ ਸਮੱਸਿਆ ਨੂੰ ਹੋਰ ਜ਼ਿਆਦਾ ਵਧਾਉਣਾ ਨਹੀਂ, ਅਸੀਂ ਉਹਦੇ ਲਈ ਨਜ਼ਰੀਆ ਜਿਹੜਾ ਉਹ ਆਪਣਾ ਚੇਂਜ ਕਰਨਾ ਹੈ, ਬਦਲਣਾ ਹੈ, ਜਿਹੜਾ ਕਿ ਹੋ ਸਕਦਾ ਲੈਟ it ਗੋ, ਯਾਨੀ ਕਿ ਅਸੀਂ ਕੋਈ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਹੋਣ ਦਈਏ ਤੇ ਉਹਨਾਂ ਨੂੰ ਜਾਂ ਫਿਰ ਅਸੀਂ ਆਪਣੇ ਦਿਮਾਗ ਦੇ ਵਿੱਚੋਂ ਉਹਨੂੰ ਕੱਢ ਦਈਏ ਤੇ ਉਹਨੂੰ ਸੋਚੀਏ ਕਿ ਇਹ ਜਿਹੜੀ ਹੈ, ਕਿਉਂਕਿ ਅਸੀਂ ਕਈ ਵਾਰੀ, ਤੁਸੀਂ ਇਹ ਦੇਖਿਆ ਵੀ ਹੋਏਗਾ ਕਿ ਆਪਾਂ ਕਈ ਵਾਰੀ ਕੋਈ ਚੀਜ਼ ਘੁੱਟ ਕੇ ਫੜ ਲੈਂਦੇ ਆ ਨਾ ਜਦੋਂ, ਇਵੇਂ ਕਈ ਵਾਰੀ ਹੁੰਦਾ, ਮੰਨ ਲਓ ਗੱਡੀ ਸਿੱਖ ਰਹੇ ਹਾਂ ਅਸੀਂ, ਸ਼ੁਰੂ ਸ਼ੁਰੂ ਤੋਂ ਜਦੋਂ ਗੱਡੀ ਸਿੱਖਦੇ ਹਾਂ ਤੇ ਸਟੀਅਰਿੰਗ ਬੜਾ ਘੁੱਟ ਕੇ ਫੜਿਆ ਜਾਂਦਾ ਸਾਡੇ ਤੋਂ, ਇਵੇਂ ਲੱਗਦਾ ਵੀ ਸਾਰਾ ਅਸੀਂ ਕੰਟਰੋਲ ਸਟੀਅਰਿੰਗ ਦੇ ਨਾਲ ਹੀ ਕਰ ਰਹੇ ਹਾਂ ਤੇ ਇਹਨੂੰ ਘੁੱਟ ਕੇ ਫੜਨ ਨਾਲ ਹੀ ਜਿਹੜਾ ਗੱਡੀ ਤੇ ਕੰਟਰੋਲ ਵਧੀਆ ਤਰੀਕੇ ਹੋ ਸਕੇਗਾ, ਪਰ ਇਸ ਤਰ੍ਹਾਂ ਹੁੰਦਾ ਨਹੀਂ ਹੈ। ਸਾਨੂੰ ਸਿਖਾਉਣ ਵਾਲਾ ਜਿਹੜਾ ਇੰਸਟ੍ਰਕਟਰ ਹੈ ਉਹ ਵੀ ਕਹਿੰਦਾ ਵੀ ਆਪਣੀ ਪਕੜ ਜਿਹੜੀ ਸਟੀਅਰਿੰਗ ਤੇ ਇੰਨੀ ਜ਼ਿਆਦਾ ਕੱਸ ਕੇ ਨਾ ਕਰੋ। ਮੈਂ ਵੀ ਜਦੋਂ ਸਿੱਖਣਾ ਸ਼ੁਰੂ ਕੀਤਾ ਸੀ ਤੇ ਮੇਰੇ ਇੰਸਟ੍ਰਕਟਰ ਨੇ ਮੈਨੂੰ ਕਿਹਾ ਕਿ ਤੁਸੀਂ ਸਟੀਅਰਿੰਗ ਇੰਨਾ ਘੁੱਟ ਕੇ ਫੜਦੇ ਹੋ ਕਿ ਤੁਹਾਡੇ ਤੇ ਹੱਥ ਦੀਆਂ ਨਸਾਂ ਵੀ ਜਿਹੜੀਆਂ ਨੇ ਨਾ ਉਹ ਬਾਹਰ ਨਜ਼ਰ ਆਉਣ ਲੱਗ ਜਾਂਦੀਆਂ ਨੇ, ਇੰਨਾ ਜ਼ਿਆਦਾ ਤੁਸੀਂ ਉਹਨੂੰ ਘੁੱਟ ਕੇ ਫੜ ਲੈਂਦੇ ਹੋ। ਤੇ ਤੁਸੀਂ ਮਹਿਸੂਸ ਕਰਦੇ ਹੋ ਜਦੋਂ ਤੁਸੀਂ ਪਕੜ ਥੋੜ੍ਹੀ ਜਿਹੀ ਲੂਜ਼ ਕਰਦੇ ਹੋ ਤੇ ਹੱਥਾਂ 'ਚ ਦਰਦ ਸ਼ੁਰੂ ਹੋ ਜਾਂਦਾ ਹੋਣਾ, ਤੁਹਾਡੇ ਉਂਗਲੀਆਂ ਜਿਹੜੀਆਂ ਨੇ ਦੁਖ ਰਹੀਆਂ ਹੁੰਦੀਆਂ ਨੇ, ਹੱਥ ਦੁਖ ਰਹੇ ਹੁੰਦੇ ਨੇ। ਤੇ ਉਹਦਾ ਇਹੀ ਹੁੰਦਾ ਕਿਉਂਕਿ ਅਸੀਂ ਕੱਸ ਕੇ ਫੜਿਆ ਹੋਇਆ ਜਿਸ ਚੀਜ਼ ਨੂੰ, ਉਹਨੂੰ ਕੱਸ ਕੇ ਇੰਨਾ ਫੜਨ ਦੀ ਲੋੜ ਨਹੀਂ ਹੁੰਦੀ, ਉਹਨੂੰ ਢਿੱਲਾ ਛੱਡਣ ਦੀ ਲੋੜ ਹੁੰਦੀ ਹੈ। ਤੇ ਇਹੀ ਹੁੰਦਾ ਹੈ ਲੈਟ it ਗੋ ਕਰਨਾ ਤੇ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਜਾਣਾ। ਬਹੁਤ ਸਾਰੇ ਸਾਡੇ ਸਾਰਿਆਂ ਦੀ ਲਾਈਫ ਦੇ ਵਿੱਚ ਇਸ ਤਰ੍ਹਾਂ ਦੇ ਕਈ ਮੂਮੈਂਟ ਆਉਂਦੇ ਨੇ, ਇਸ ਤਰ੍ਹਾਂ ਦੇ ਪਲ ਆਉਂਦੇ ਨੇ ਜਦੋਂ ਸਾਨੂੰ ਇਹ ਲੱਗਦਾ ਹੈ ਕਿ ਬਸ ਹੁਣ ਇਸ ਸਿਚੁਏਸ਼ਨ ਚੋਂ ਕਿਸੇ ਤਰ੍ਹਾਂ ਬਾਹਰ ਨਿਕਲ ਆਈਏ, ਕਿਸ ਤਰ੍ਹਾਂ ਬਾਹਰ ਨਿਕਲ ਆਈਏ। ਅਸੀਂ ਪਰੇਸ਼ਾਨ ਵੀ ਬਹੁਤ ਹੋ ਰਹੇ ਹੁੰਦੇ ਹਾਂ, ਪਰ ਅਸੀਂ ਕੁਛ ਕਾਰਨਾਂ ਕਰਕੇ ਜਾਂ ਕੁਛ ਡਰ ਕਰਕੇ, ਕੁਛ ਇਹੋ ਜਿਹੇ ਸਾਡੇ ਮਨ ਦੇ ਵਿੱਚ ਜਾਂ ਤੇ ਡਰ ਹੁੰਦਾ ਹੈ ਜਾਂ ਫਿਰ ਸਾਡੇ ਕਈ ਵਾਰੀ ਸਵਾਰਥ ਹੁੰਦੇ ਨੇ, ਜਦੋਂ ਕਿ ਅਸੀਂ ਉਸ ਸਥਿਤੀ ਨੂੰ, ਜਾਂ ਚਾਹੇ ਉਹ ਕੋਈ ਇਨਸਾਨ ਹੋਏ ਜਾਂ ਕੋਈ ਚੀਜ਼ ਹੋਏ ਜਾਂ ਉਹ ਸਿਚੁਏਸ਼ਨ ਹੋਏ, ਅਸੀਂ ਉਸ ਤੋਂ ਬਾਹਰ ਨਹੀਂ ਆ ਪਾ ਰਹੇ ਹੁੰਦੇ ਤੇ ਉਹਨੂੰ ਲੈਟ it ਗੋ ਕਰਨਾ ਜਿਹੜਾ ਮਨ ਐਕਸੈਪਟ ਨਹੀਂ ਕਰ ਰਿਹਾ ਹੁੰਦਾ। ਪਰ ਇਹ ਜ਼ਰੂਰੀ ਹੋ ਜਾਂਦਾ ਹੈ ਸਾਨੂੰ, ਬਹੁਤ ਇਸ ਤਰ੍ਹਾਂ ਦੀਆਂ ਸਥਿਤੀਆਂ ਸਾਡੇ ਸਾਹਮਣੇ ਆਈਆਂ ਵੀ ਹੋਣਗੀਆਂ ਤੇ ਅੱਗੇ ਵੀ ਆਉਣਗੀਆਂ, ਤੇ ਉਹਨਾਂ ਸਿਚੁਏਸ਼ਨਸ ਤੋਂ ਹੀ ਸਾਨੂੰ ਸਿੱਖਣ ਦਾ ਮੌਕਾ ਮਿਲਦਾ ਹੈ। ਕਿਉਂਕਿ ਮੈਨੂੰ ਵੀ ਜਦੋਂ ਮੈਂ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ ਤੇ ਮੈਨੂੰ ਇਹਨਾਂ ਚੀਜ਼ਾਂ ਦੇ ਬਾਰੇ, ਮੈਂ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਫਿਰ ਇੰਪਲੀਮੈਂਟ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਤੇ ਬਹੁਤ ਸਾਰੀਆਂ ਮਨ ਦੀਆਂ ਜਿਹੜੀਆਂ ਗੰਢਾਂ ਤੁਹਾਡੇ ਅੰਦਰੋਂ ਖੁੱਲਦੀਆਂ ਨੇ ਤੇ ਤੁਸੀਂ ਬੜਾ ਸੌਖਾ ਫਿਰ ਉਸ ਕਿਸੇ ਇੱਕ ਚੀਜ਼ ਦੇ ਲਈ ਪਰਸਪੈਕਟਿਵ ਜਿਹੜਾ ਤੁਹਾਡਾ ਜਿਹੜਾ ਉਹ ਕਲੀਅਰ ਹੋ ਜਾਂਦਾ ਹੈ। ਤੇ ਪਰਸਪੈਕਟਿਵ ਜਦੋਂ ਕਲੀਅਰ ਹੋ ਜਾਂਦਾ ਤੁਹਾਡਾ, ਇੱਕ ਸਾਫ਼ ਤੁਸੀਂ ਨਜ਼ਰ ਨਾਲ ਸਾਹਮਣੇ ਤੋਂ ਦੇਖ ਪਾ ਰਹੇ ਹੁੰਦੇ ਹੋ, ਤੇ ਜਿਵੇਂ ਅਸੀਂ ਗੱਡੀ ਦੀ ਉਦਾਹਰਨ ਲਈ ਤੇ ਤੁਸੀਂ ਗੱਡੀ ਡਰਾਈਵ ਵੀ ਸਹੀ ਤਰ੍ਹਾਂ ਕਰ ਪਾਓਗੇ, ਤੇ ਇਸੇ ਤਰ੍ਹਾਂ ਜਿਹੜੀ ਜ਼ਿੰਦਗੀ ਦੀ ਸਾਡੀ ਗੱਡੀ ਹੈ ਉਹ ਵੀ ਸਹੀ ਤਰੀਕੇ ਨਾਲ ਚੱਲ ਪਾਏਗੀ ਜੇ ਅਸੀਂ ਇੱਕ ਤੇ ਸਟੀਅਰਿੰਗ ਤੇ ਜਿਹੜੀ ਪਕੜ ਹੈ ਉਹਨੂੰ ਮਜ਼ਬੂਤ ਓਨਾ ਕੁ ਰੱਖਣਾ ਜਿੰਨਾ ਜ਼ਰੂਰਤ ਹੈ। ਅਸੀਂ ਉਹਨੂੰ ਜ਼ਰੂਰਤ ਤੋਂ ਜ਼ਿਆਦਾ ਜੇ ਕੱਸ ਕੇ ਫੜਾਂਗੇ ਤੇ ਉਹ ਸਾਡੇ ਬਾਡੀ ਜਿਹੜੀ ਹੈ ਉਹਦੇ ਵਿੱਚ ਵੀ ਤਕਲੀਫ ਦੇਗੀ ਤੇ ਸਾਨੂੰ ਜਿਹੜੀ ਹੈ ਉਹ ਇੱਕ ਮਾਈਂਡ ਸੈਟ ਜਿਹੜਾ ਸਾਡਾ ਬਣ ਜਾਏਗਾ ਕਿ ਅਸੀਂ ਇਹਨੂੰ ਕੱਸ ਕੇ ਹੀ ਫੜਨਾ ਹੈ, ਤੇ ਉਹ ਜਿਹੜਾ ਪਰੇਸ਼ਾਨੀ ਜਿਹੜੀ ਹੈ ਉਹ ਸ਼ਾਇਦ ਵੱਧ ਸਕਦੀ ਹੈ। ਤੇ ਇਸੇ ਤਰ੍ਹਾਂ ਜਿਹੜੀ ਜ਼ਿੰਦਗੀ ਦੀ ਗੱਡੀ ਹੈ, ਇਹਦੇ ਵਿੱਚ ਵੀ ਅਸੀਂ ਇਹਦੇ 'ਚ ਪਕੜ ਥੋੜ੍ਹੀ ਜਿਹੀ ਢਿੱਲੀ ਕਈ ਚੀਜ਼ਾਂ ਦੀ ਕਰਨੀ ਪੈਂਦੀ ਹੈ। ਹਾਲਾਂਕਿ ਉਹ ਉਸ ਸਮੇਂ ਤੇ ਜਦੋਂ ਅਸੀਂ ਸੋਚ ਰਹੇ ਹੁੰਦੇ ਹਾਂ ਵੀ ਇਸ ਚੀਜ਼ ਨੂੰ ਛੱਡ ਦਈਏ, ਇਹ ਸਥਿਤੀ ਜਿਹੜੀ ਇਹਦੇ ਤੋਂ ਬਾਹਰ ਨਿਕਲ ਜਾਈਏ, ਉਸ ਸਮੇਂ ਪਰੇਸ਼ਾਨੀ ਤੇ ਜ਼ਰੂਰ ਹੋਏਗੀ, ਪਰ ਅਸੀਂ ਇਹ ਜ਼ਰੂਰ ਤੁਸੀਂ ਮਹਿਸੂਸ ਕਰੋਗੇ ਕਿ ਜਦੋਂ ਚੀਜ਼ਾਂ ਨੂੰ let it go ਕਰ ਦਿੰਦੇ ਹਾਂ, ਅਸੀਂ ਛੱਡ ਦਿੰਦੇ ਹਾਂ, ਜਦੋਂ ਅਸੀਂ ਉਹਨਾਂ ਨੂੰ ਜਾਣ ਦਿੰਦੇ ਹਾਂ, ਜਿਸ ਚੀਜ਼ ਨੇ ਜਾਂ ਜਿਸ ਇਨਸਾਨ ਨੇ ਜਾਣਾ ਹੀ ਹੈ ਤੁਹਾਡੀ ਜ਼ਿੰਦਗੀ ਚੋਂ, ਤੇ ਉਹਨੂੰ ਤੁਸੀਂ ਜ਼ਬਰਦਸਤੀ ਆਪਣੇ ਨਾਲ ਜੇ ਬੰਨ੍ਹ ਕੇ ਰੱਖਦੇ ਹੋ, ਉਹ ਮੈਂ ਪਹਿਲਾਂ ਵੀ ਜਿਵੇਂ ਕਿਹਾ, ਸਥਿਤੀ ਹੋਏ, ਚਾਹੇ ਉਹ ਇਨਸਾਨ ਹੋਏ, ਚਾਹੇ ਉਹ ਚੀਜ਼ ਹੋਏ, ਤੇ ਤੁਸੀਂ ਜਿਹੜੀ ਹੈ ਪਰੇਸ਼ਾਨ ਜ਼ਰੂਰ ਰਹਿਣਾ ਤੁਹਾਡਾ ਜ਼ਰੂਰ ਹੋਏਗਾ। ਤੇ ਜੇ ਅਸੀਂ ਪਰੇਸ਼ਾਨ ਨਹੀਂ ਰਹਿਣਾ, ਜ਼ਿੰਦਗੀ ਦੇ ਵਿੱਚ ਖੁਸ਼ੀ ਆਪਣੀ ਰੱਖਣੀ ਹੈ ਤੇ ਆਪਣੇ ਆਪ ਨੂੰ ਥੋੜ੍ਹਾ ਹੋਰ ਚੀਜ਼ਾਂ ਤੋਂ ਬਚਾ ਕੇ ਰੱਖਣਾ ਹੈ, ਤਾਂ ਕਿ ਸਾਡੀ ਐਨਰਜੀ ਜਿਹੜੀ ਹੈ ਉਹ ਸਹੀ ਪਾਸੇ ਲੱਗੇ, ਨਾ ਕਿ ਉਸ ਚੀਜ਼ ਨੂੰ ਕੱਸ ਕੇ ਫੜ ਕੇ ਰੱਖਣ 'ਚ। ਤੇ ਜਦੋਂ ਸਥਿਤੀ ਇਸ ਤਰ੍ਹਾਂ ਦੀ ਆਉਂਦੀ ਹੈ, ਇਹ ਸਾਰਾ ਕੁਝ ਸਾਨੂੰ ਤਜਰਬਿਆਂ ਨਾਲ ਹੀ ਆਉਂਦਾ ਹੈ, ਐਕਸਪੀਰੀਅੰਸ ਦੇ ਨਾਲ ਹੀ ਆਉਂਦਾ ਹੈ। ਕਈ ਵਾਰੀ ਆਪਣੇ ਐਕਸਪੀਰੀਅੰਸ ਨਾਲ ਆਉਂਦਾ ਹੈ, ਕਈ ਵਾਰੀ ਅਸੀਂ ਦੂਸਰੇ ਦੇ ਐਕਸਪੀਰੀਅੰਸ ਤੋਂ ਵੀ ਸਿੱਖਦੇ ਹਾਂ। ਸੋ ਜਦੋਂ ਅਸੀਂ ਆਪਣੇ ਐਕਸਪੀਰੀਅੰਸ ਤੋਂ ਸਿੱਖਦੇ ਹਾਂ, ਫਿਰ ਮੈਨੂੰ ਲੱਗਦਾ ਹੈ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਸਿੱਖਿਆ ਜਾਂਦਾ ਹੈ। ਜਦੋਂ ਕੋਈ ਦੂਸਰਾ ਸਾਨੂੰ ਦੱਸਦਾ ਤੇ ਸਾਨੂੰ ਉਹ ਥੋੜ੍ਹਾ ਜਿਹਾ ਐਵੇਂ ਲੱਗਦਾ ਵੀ ਸਬਕ ਸਿਖਾ ਰਿਹਾ ਸਾਨੂੰ, ਕੋਈ ਟੀਚ ਕਰ ਰਿਹਾ ਸਾਨੂੰ, ਜਾਂ ਫਿਰ ਸਾਨੂੰ ਰਾਏ ਦੇ ਰਿਹਾ ਹੈ, ਤੇ ਜਾਂ ਇਵੇਂ ਲੱਗਦਾ ਵੀ ਸਾਨੂੰ ਬਹੁਤ ਜ਼ਿਆਦਾ ਸਾਡੇ ਉੱਤੇ ਇੱਕ ਪ੍ਰੈਸ਼ਰ ਪਾ ਰਿਹਾ ਵੀ ਤੁਸੀਂ ਇਸ ਤਰ੍ਹਾਂ ਕਰੋ। ਪਰ ਜ਼ਰੂਰ ਹੈ ਕਿ ਕਿਸੇ ਦੇ ਤਜਰਬੇ ਤੋਂ ਵੀ ਸਾਨੂੰ ਸਿੱਖਣ ਦਾ ਮੌਕਾ ਜ਼ਰੂਰ ਮਿਲਦਾ ਹੈ। ਤੇ ਜਦੋਂ ਅਸੀਂ, ਮੈਂ ਜਿਵੇਂ ਕਿਹਾ ਕਿ ਜਦੋਂ ਤੁਸੀਂ ਉਸ ਚੀਜ਼ ਨੂੰ ਛੱਡ ਦਿੰਦੇ ਹੋ ਤੇ ਤੁਸੀਂ ਬਹੁਤ ਜ਼ਿਆਦਾ ਰਿਲੈਕਸ ਮਹਿਸੂਸ ਕਰਦੇ ਹੋ। ਤੁਸੀਂ ਕਿਸੇ ਸਿਚੁਏਸ਼ਨ 'ਚ ਫਸੇ ਹੋਏ ਹੋ, ਸਥਿਤੀ 'ਚ ਫਸੇ ਹੋਏ ਹੋ, ਤੇ ਤੁਹਾਨੂੰ ਅੰਦਰੋਂ ਲੱਗ ਰਿਹਾ ਹੈ ਵੀ ਤੁਸੀਂ ਇਹਦੇ ਤੋਂ ਜਦੋਂ ਹਟ ਜਾਓਗੇ ਤੇ ਤੁਸੀਂ ਬੜੇ ਰਿਲੈਕਸ ਹੋ ਜਾਓਗੇ, ਪਰ ਤੁਸੀਂ ਛੱਡ ਨਹੀਂ ਪਾ ਰਹੇ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਵੀ ਉਹਦੇ ਕਾਰਨ ਕਈ ਹੋ ਸਕਦੇ ਨੇ, ਸਾਡੇ ਕੁਝ ਨਿੱਜੀ ਸਵਾਰਥ ਹੋ ਸਕਦੇ ਨੇ, ਜਾਂ ਉਹਦੇ ਵਿੱਚ ਕਿਤੇ ਨਾ ਕਿਤੇ ਫਾਈਨਾਂਸ਼ੀਅਲ ਜਿਹੜਾ ਐਸਪੈਕਟ ਉਹ ਜੁੜਿਆ ਹੋ ਸਕਦਾ ਹੈ। ਤੇ ਇਸ ਕਰਕੇ ਉਹ ਚੀਜ਼ਾਂ ਨੂੰ ਛੱਡਣਾ ਸਾਡੇ ਲਈ ਜਿਹੜਾ ਨਾ ਉਹ ਸੌਖਾ ਨਹੀਂ ਲੱਗਦਾ ਹੁੰਦਾ। ਪਰ ਮੈਂ ਇਹ ਜ਼ਰੂਰ ਯਕੀਨ ਨਾਲ ਕਹਿ ਸਕਦੀ ਹਾਂ ਕਿ ਜੇ ਅਸੀਂ ਉਸ ਸਥਿਤੀ ਤੋਂ ਬਾਹਰ ਆ ਜਾਵਾਂਗੇ, ਉਹਨੂੰ ਛੱਡ ਦੇਵਾਂਗੇ, ਤੇ ਬਹੁਤ ਹੀ ਜ਼ਿਆਦਾ ਰਿਲੈਕਸ ਜਿਹੜਾ ਉਹ ਮਹਿਸੂਸ ਕਰਾਂਗੇ। ਬਹੁਤ ਜ਼ਿਆਦਾ ਆਪਣੇ ਆਪ ਨੂੰ ਇੰਨਾ ਪ੍ਰੈਸ਼ਰਾਈਜ਼ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਕਈ ਵਾਰੀ ਜਦੋਂ ਅਸੀਂ ਜ਼ਿਆਦਾ ਕਰ ਜਾਂਦੇ ਹਾਂ, ਆਪਣੇ ਆਪ ਨੂੰ ਪ੍ਰੈਸ਼ਰਾਈਜ਼ ਕਰ ਜਾਂਦੇ ਹਾਂ ਤੇ ਉਸ ਸਥਿਤੀ ਨਾਲ ਆਪਣੇ ਆਪ ਨੂੰ ਬੰਨ੍ਹ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਅਸੀਂ ਜ਼ਿਆਦਾ ਪਰੇਸ਼ਾਨ ਹੁੰਦੇ ਹਾਂ।
ਤੇ ਜ਼ਿੰਦਗੀ ਜਿਹੜੀ ਇੱਕੋ ਹੀ ਮਿਲੀ ਹੈ ਤੇ ਇਹ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਤੇ ਚਲੋ ਆਉਣੀਆਂ ਹੀ ਆਉਣੀਆਂ ਨੇ, ਪਰ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਅਸੀਂ ਕਿ ਆਪਣੀ ਇੱਕ ਸਮਝਦਾਰੀ ਦੇ ਨਾਲ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਚੋਂ ਦੂਰ ਕਰ ਸਕਦੇ ਆ, ਉਹ ਅਸੀਂ ਜ਼ਰੂਰ ਕਰੀਏ, ਤੇ ਜਿਹਦੇ ਕਰਕੇ ਸਾਨੂੰ ਜਿਹੜੀ ਹੈ ਜ਼ਿੰਦਗੀ ਦੀ ਐਨਰਜੀ, ਜਿਹੜੀ ਸਾਡੀ ਆਪਣੀ ਬਾਡੀ ਦੀ ਐਨਰਜੀ, ਮਾਈਂਡ ਦੀ ਐਨਰਜੀ, ਮਨ ਦੀ ਜਿਹੜੀ ਐਨਰਜੀ ਹੈ, ਉਹ ਸਹੀ ਪੋਜ਼ਿਟਿਵ ਪਾਸੇ ਲੱਗ ਜਾਏ ਤੇ ਸਾਡੀ ਜਿਹੜੀਆਂ ਹੋਰ ਜਿਹੜੀਆਂ ਫਾਲਤੂ ਚੀਜ਼ਾਂ ਦੇ ਵਿੱਚੋਂ ਅਸੀਂ ਨਿਕਲ ਕੇ ਅਸੀਂ ਆਪਣੀ ਸਹੀ ਪਾਸੇ ਨੂੰ ਜਿਹੜੀ ਹੈ ਉਹ ਆਪਣੀ, ਮਾਫ ਕਰਨਾ, ਸਹੀ ਪਾਸੇ ਆਪਣੀ ਐਨਰਜੀ ਜਿਹੜੀ ਹੈ ਉਹ ਉਹਨੂੰ ਲਾ ਸਕੀਏ। ਸੋ ਜਿਹੜੀ ਗੱਲਬਾਤ ਨੂੰ ਪਸੰਦ ਕਰ ਰਹੇ ਨੇ, ਵੇਖ ਰਹੇ ਨੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਰੂਬੀ ਜੀ ਪਸੰਦ ਕਰ ਰਹੇ ਨੇ ਗੱਲਬਾਤ ਨੂੰ, ਬਹੁਤ ਸ਼ੁਕਰੀਆ ਰੂਬੀ ਜੀ ਤੁਹਾਡਾ। ਤੇ ਇੱਥੇ ਮੈਂ ਇੱਕ ਛੋਟਾ ਜਿਹਾ ਸ਼ੇਰ ਕਹਿਣਾ ਚਾਹਾਂਗੀ ਕਿ ਜ਼ਿੰਦਗੀ ਦੇ ਜਦੋਂ ਅਸੀਂ ਇਹ ਜਿਵੇਂ ਗੱਲ ਕਰ ਰਹੇ ਹਾਂ ਕਿ ਬਹੁਤ ਕੱਸ ਕੇ ਫੜਦੇ ਹਾਂ ਜਦੋਂ ਅਸੀਂ ਕਿਸੇ ਵੀ ਸਥਿਤੀ ਨੂੰ, ਚੀਜ਼ ਨੂੰ ਜਾਂ ਫਿਰ ਇਨਸਾਨ ਨੂੰ, ਤੇ ਉਹ ਸਾਨੂੰ ਪਰੇਸ਼ਾਨੀ ਦਿੰਦਾ ਹੈ। ਤੇ ਇਸੇ ਨੂੰ ਲੈ ਕੇ ਇੱਕ ਛੋਟਾ ਜਿਹਾ ਸ਼ੇਰ ਹੈ ਕਿ ज़िंदगी के हाथ से उतने ही लुटते जाओगे, ज़िंदगी के हाथ से उतने ही लुटते जाओगे, सांस की तिजोरी पर पहरे जितने लगाओगे। ਸੋ ਜਦੋਂ ਅਸੀਂ ਕੋਈ ਵੀ ਚੀਜ਼ ਨੂੰ ਇੰਨਾ ਜ਼ਿਆਦਾ ਪ੍ਰੋਟੈਕਟਿਵ ਹੋ ਕੇ ਵੇਖਦੇ ਆ ਤੇ ਉਹ ਜਿਹੜਾ ਪ੍ਰੋਟੈਕਸ਼ਨ ਜਿਹੜੀ ਹੈ ਨਾ, ਉਹ ਸਾਡੀ ਪੋਜ਼ਿਟਿਵ ਨਹੀਂ, ਨੈਗੇਟਿਵ ਹੋ ਜਾਂਦੀ ਹੈ। ਤੇ ਅਸੀਂ ਕਈ ਚੀਜ਼ਾਂ ਨੂੰ ਬਹੁਤ ਆਰਾਮ ਨਾਲ ਹਲਕਾ ਲੈ ਕੇ, ਹਾਲਾਂਕਿ ਮੈਂ ਜੇ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਇਹਦਾ ਇਹ ਨਹੀਂ ਮਤਲਬ ਕਿ ਮੈਂ ਇਹਦੇ ਵਿੱਚ ਬਿਲਕੁਲ ਪਰਫੈਕਟ ਹਾਂ। ਮੈਂ ਤੁਹਾਨੂੰ ਕਿਹਾ ਕਿ ਮੈਂ ਜਿਵੇਂ ਤੁਹਾਡੇ ਨਾਲ ਗੱਲਾਂ ਕਰਦੀ ਹਾਂ, ਮੈਨੂੰ ਵੀ ਉਹ ਤੋਂ ਸਿੱਖਣ ਦਾ ਇੱਕ ਜਿਹੜਾ ਮੌਕਾ ਮਿਲਦਾ ਹੈ। ਤੇ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਮੈਂ ਵੀ ਇਸ ਤਰ੍ਹਾਂ ਕਰਦੀ ਹਾਂ ਕਿ ਉਹਨੂੰ let it go ਕਰਨਾ ਮੇਰੇ ਲਈ ਔਖਾ ਹੁੰਦਾ ਹੈ। ਛੋਟੀ ਜਿਹੀ ਚੀਜ਼ ਮੈਂ ਦੱਸਦੀ ਹਾਂ ਤੇ ਵੈਸੇ ਮੈਨੂੰ ਹਾਸਾ ਹੁੰਦਾ ਸੋਚ ਕੇ ਬਾਅਦ ਚ। ਮੈਂ ਜਦੋਂ ਇੰਡੀਆ ਤੋਂ ਆਉਣਾ ਸੀ ਇੱਥੇ, ਕਿਉਂਕਿ ਮੈਨੂੰ ਗਮਲੇ ਦੇ ਵਿੱਚ ਬੂਟੇ ਉਗਾਉਣ ਦਾ ਬਹੁਤ ਸ਼ੌਕ ਹੈ, ਤੇ ਮੈਂ ਉੱਥੇ ਰੈਂਟ ਦੇ ਘਰ ਵਿੱਚ ਰਹਿੰਦੀ ਸੀ ਦਿੱਲੀ 'ਚ, ਤੇ ਮੈਂ ਕੋਈ 45-50 ਦੇ ਕਰੀਬ ਗਮਲੇ ਲਏ ਹੋਏ ਸੀ, ਜਿਹਦੇ ਵਿੱਚ ਵੱਖੋ ਵੱਖ ਤਰ੍ਹਾਂ ਦੇ ਬੂਟੇ ਮੈਂ ਲਾਏ ਹੋਏ ਸੀ। ਤੇ ਉਹ ਬੂਟੇ ਜਿਹੜੇ ਨੇ, ਮੈਨੂੰ ਬਹੁਤ ਉਹਨਾਂ ਦੇ ਨਾਲ ਪਿਆਰ ਸੀ ਤੇ ਹਰ ਰੋਜ਼ ਉਹਨਾਂ ਦੀ ਦੇਖਭਾਲ ਕਰਨਾ ਤੇ ਉਹ ਕਰਨਾ ਉਹਨਾਂ ਨੂੰ ਮੈਨੂੰ ਵਧੀਆ ਲੱਗਦਾ ਸੀ। ਤੇ ਵੇਖ ਕੇ ਵੀ ਆਸ-ਪਾਸ, ਕਿਉਂਕਿ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਇੰਨਾ ਪੋਲਿਊਸ਼ਨ ਹੈ ਤੇ ਇੰਨੀ ਕੰਜਸਟਡ ਜਗ੍ਹਾ ਦੇ ਵਿੱਚ ਹਰਿਆਲੀ ਵੇਖਣੀ ਔਖੀ ਹੈ, ਉੱਥੇ ਤੁਹਾਨੂੰ ਗਮਲੇ ਦੇ ਵਿੱਚ ਹੀ ਛੋਟਾ ਜਿਹਾ ਬੂਟਾ ਜਿਹੜਾ ਨਾ ਬੜੀ ਖੁਸ਼ੀ ਦਿੰਦਾ ਹੈ। ਹਾਲਾਂਕਿ ਇੱਥੇ ਅਸੀਂ ਰਹਿਣ ਤੋਂ ਬਾਅਦ ਤੇ ਇਹ ਚੀਜ਼ ਮਹਿਸੂਸ ਨਹੀਂ ਕਰ ਸਕਾਂਗੇ ਕਿ ਇੱਥੇ ਤੇ ਤੁਸੀਂ ਘਰ ਦੀ ਖਿੜਕੀ ਤੋਂ ਬਾਹਰ ਵੇਖੋ, ਬਾਰੀ ਤੋਂ ਬਾਹਰ ਵੇਖੋ ਤੇ ਤੁਹਾਨੂੰ ਹਰਿਆਲੀ ਹਰਿਆਲੀ ਨਜ਼ਰ ਆਉਂਦੀ ਹੈ। ਪਰ ਤੁਸੀਂ ਜੇ ਕਦੇ ਤੁਹਾਡੇ ਚੋਂ ਕੋਈ ਜਣਾ ਦਿੱਲੀ ਰਿਹਾ ਹੋਵੇ ਤੇ ਤੁਸੀਂ ਦੇਖਿਆ ਹੋਵੇਗਾ ਵੀ ਤੁਹਾਨੂੰ ਉੱਥੇ ਇੱਕ ਥੋੜ੍ਹੀ ਜਿਹੀ ਵੀ ਜਿਹੜੀ ਹਰਿਆਲੀ ਹੈ ਨਾ, ਉਹ ਕਿੰਨੀ ਖੁਸ਼ੀ ਦਿੰਦੀ ਹੈ। ਸੋ ਮੈਂ ਉਹ ਗਮਲੇ ਜਿਹੜੇ ਨੇ ਉਹ ਬਹੁਤ ਆਪਣੇ ਜੀ ਜਾਨ ਦੇ ਨਾਲ ਉਹਨਾਂ ਨੂੰ ਮੈਂ ਰੱਖਦੀ ਹੁੰਦੀ ਸੀ।
ਤੇ ਮੈਂ ਕਦੇ ਨਹੀਂ ਸੋਚਿਆ ਨਹੀਂ ਸੀ ਕਿ ਮੈਨੂੰ ਜਦੋਂ ਕਿਤੇ ਮੂਵ ਹੋਣਾ ਪਿਆ ਤੇ ਇਹਨਾਂ ਗਮਲਿਆਂ ਦਾ ਮੈਂ ਕੀ ਕਰਨਾ। ਹਾਲਾਂਕਿ ਮੈਂ ਦੋ ਵਾਰ ਉਸ ਤੋਂ ਬਾਅਦ ਘਰ ਮੂਵ ਕੀਤਾ, ਮੈਂ ਆਪਣੇ ਦੂਸਰੀ ਜਗ੍ਹਾ ਤੇ ਲਿਆ ਜਦੋਂ, ਤੇ ਗਮਲੇ ਮੇਰੇ ਨਾਲ ਹੀ ਗਏ। ਹਾਲਾਂਕਿ ਮੇਰਾ ਜਿਹੜਾ ਲੈਂਡਲੋਰਡ ਸੀ, ਉਹਨੇ ਮੈਨੂੰ ਕਿਹਾ ਕਿ ਤੁਸੀਂ ਇੰਨੇ ਸਾਰੇ ਗਮਲੇ ਰੱਖੇ ਨੇ ਮੈਡਮ ਜੀ, ਤੇ ਇਹ ਕਿਵੇਂ ਹੋਣਗੇ? ਕਿਉਂਕਿ ਉੱਪਰ ਵਾਲਾ ਛੱਤ ਸੀਗੀ, ਉੱਪਰ ਵਾਲਾ ਫਲੋਰ ਸੀ, ਤੇ ਉਹ ਕਹਿਣ ਲੱਗਿਆ ਵੀ ਇਹ ਤੇ ਵੀਕ ਹੋ ਜਾਏਗਾ ਸਾਡਾ, ਇਸ ਤਰ੍ਹਾਂ ਉਸ ਤਰ੍ਹਾਂ ਕਹਿਣ ਲੱਗ ਗਿਆ। ਤੇ ਉਹਦੇ ਵਿੱਚੋਂ ਮੈਨੂੰ ਕੁਛ ਕੁ ਗਮਲੇ ਜਿਹੜੇ ਨੇ ਨਾ, ਉਹ ਦੇਣੇ ਪਏ। ਮੈਂ ਮਾਲੀ ਨੂੰ ਹੀ ਦੇ ਦਿੱਤੇ। ਮੈਂ ਕਿਹਾ ਚਲੋ ਤੁਸੀਂ, ਉਹ ਮਾਲੀ ਕਈ ਵਾਰੀ ਮੇਰੇ ਕੰਮ ਆ ਜਾਂਦਾ ਹੁੰਦਾ ਸੀ। ਮੈਂ ਜਦੋਂ ਕਿਤੇ ਦੂਰ ਜਾਣਾ, ਉਹਨੇ ਵਿਚਾਰੇ ਨੇ ਪਾਣੀ ਪੂਣੀ ਮੇਰੇ ਪਿੱਛੋਂ ਬੂਟਿਆਂ ਨੂੰ ਦੇ ਕੇ ਜਾਣਾ, ਤੇ ਮੈਂ ਉਹਨੂੰ ਦੇ ਦਿੱਤੇ ਵਾਪਸ। ਤੇ ਜਦੋਂ ਮੈਂ ਇੱਥੇ ਆਉਣਾ ਸੀ, ਨਿਊਜ਼ੀਲੈਂਡ ਆਉਣਾ ਸੀ, ਤੇ ਤੁਸੀਂ ਯਕੀਨ ਮੰਨੋ, ਮੈਨੂੰ ਸਭ ਤੋਂ ਪਹਿਲਾਂ ਉਹ ਗਮਲਿਆਂ ਦੀ ਚਿੰਤਾ ਹੋਈ ਵੀ ਇਹ ਗਮਲਿਆਂ ਦਾ ਮੇਰੇ ਪਿੱਛੋਂ ਕੀ ਬਣੇਗਾ। ਹਾਲਾਂਕਿ ਬੱਚਿਆਂ ਨੂੰ ਮੈਂ ਕਿਹਾ ਵੀ ਤੁਸੀਂ ਇਹਨਾਂ ਦੀ ਦੇਖਭਾਲ ਕਰਨੀ ਹੈ ਜਦ ਤੱਕ ਤੁਸੀਂ ਇੱਥੇ ਹੋ, ਪਰ ਬੱਚੇ ਤੇ ਬੱਚੇ ਹੁੰਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਸ਼ਾਇਦ ਇੰਨਾ ਜ਼ਿਆਦਾ ਉਹ ਅਟੈਚਮੈਂਟ ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ ਉਹ ਨਹੀਂ ਹੁੰਦੀ ਉਹਨਾਂ ਦੀ। ਤੇ ਮੈਨੂੰ ਸਭ ਤੋਂ ਪਹਿਲਾਂ ਇਹ ਫਿਕਰ ਹੋਇਆ ਵੀ ਗਮਲਿਆਂ ਦਾ ਕੀ ਹੋਏਗਾ। ਤੇ ਹੋਰ ਚੀਜ਼ਾਂ ਮੈਂ ਮੈਨੇਜ ਕਰਨ ਦੇ ਨਾਲ ਨਾਲ ਸਭ ਤੋਂ ਪਹਿਲਾਂ ਮੈਂ ਗਮਲਿਆਂ ਦੇ ਬਾਰੇ ਗੱਲ ਕੀਤੀ ਆਪਣੇ ਘਰ ਵੀ ਇਹ ਗਮਲੇ ਤੁਸੀਂ ਜਦੋਂ ਪਿੰਡ ਲੈ ਕੇ ਜਾਇਓ ਤਾਂ ਕਿ ਉੱਥੇ ਜਿਹੜੇ ਆਪਣੇ ਜੀਅ ਨੇ ਉਹ ਇਹਨਾਂ ਦੀ ਸਾਂਭ ਸੰਭਾਲ ਕਰ ਸਕਣ, ਇਹ ਖਰਾਬ ਨਾ ਹੋ ਜਾਣ। ਤੇ ਮਤਲਬ ਉਹਨਾਂ ਨੂੰ ਵੀ ਛੱਡਣਾ ਮੇਰੇ ਲਈ ਔਖਾ ਹੋ ਰਿਹਾ ਸੀ। ਸੋ ਇੱਕ ਐਗਜ਼ਾਮਪਲ ਮੈਂ ਦਿੱਤੀ ਹੈ ਵੀ ਕਈ ਵਾਰੀ ਚੀਜ਼ਾਂ ਜਿਹੜੀਆਂ ਨੇ ਨਾ, ਉਹ ਸਾਨੂੰ ਛੱਡਣੀਆਂ ਬਹੁਤ ਔਖੀਆਂ ਲੱਗਦੀਆਂ ਨੇ। ਅਸੀਂ ਉਹਨਾਂ ਦੇ ਨਾਲ ਇਮੋਸ਼ਨਲੀ ਜੁੜੇ ਹੁੰਦੇ ਹਾਂ, ਕਈ ਵਾਰੀ ਫਾਈਨੈਂਸ਼ੀਅਲੀ ਵੀ ਜੁੜੇ ਹੁੰਦੇ ਹਾਂ, ਤੇ ਉਹ ਚੀਜ਼ਾਂ ਛੱਡਣੀਆਂ ਔਖੀਆਂ ਬਹੁਤ ਲੱਗਦੀਆਂ ਨੇ। ਪਰ ਜੇ ਤੁਸੀਂ ਉਹਨਾਂ ਨੂੰ ਦਿਮਾਗ ਦੇ ਵਿੱਚ ਹਮੇਸ਼ਾ ਹੀ ਹਾਵੀ ਰੱਖੋਗੇ ਤੇ ਫਿਰ ਜਿਹੜਾ ਦਿਮਾਗ ਹੈ ਉਹਦੇ ਤੇ ਅਨਨੈਸੈਸਰੀ ਜਿਹੜਾ ਬੋਝ ਪੈਂਦਾ ਜਾਏਗਾ ਤੇ ਜਿਹੜਾ ਸਾਡੀ ਐਨਰਜੀ ਨੂੰ ਘੱਟ ਕਰ ਦਿੰਦਾ ਹੈ। ਸੋ ਮੈਂ ਇਹੀ ਕਹਾਂਗੀ ਕਿ ਕਈ ਚੀਜ਼ਾਂ ਨੂੰ ਤੁਸੀਂ let it go ਜ਼ਰੂਰ ਕਰੋ। ਹਾਂ, ਗਿਵ ਅਪ ਨਹੀਂ ਕਰਨਾ। ਜਦੋਂ ਅਸੀਂ ਕਿਸੇ ਪਾਸੇ ਨੂੰ ਤੁਰਦੇ ਹਾਂ ਤੇ ਜਦੋਂ ਉਹ ਰਸਤੇ ਦੇ ਵਿੱਚ ਮੁਸ਼ਕਲ ਆਉਂਦੀ ਹੈ ਤੇ ਅਸੀਂ ਉਹ ਰਸਤਾ ਜੇ ਛੱਡਣ ਦੀ ਕੋਸ਼ਿਸ਼ ਕਰੀਏ, ਉਹਨੂੰ ਗਿਵ ਅਪ ਨਹੀਂ ਕਰਨਾ। ਉਸ ਰਸਤੇ ਦੀ ਮੰਜ਼ਿਲ ਤੱਕ ਪਹੁੰਚਣ ਦੀ ਕੋਸ਼ਿਸ਼ ਜ਼ਰੂਰ ਕਰਨੀ ਹੈ, ਭਾਵੇਂ ਉਸ 'ਚ ਸਮਾਂ ਲੱਗੇ ਜਾਂ ਕਿਵੇਂ ਵੀ ਹੋਏ। ਪਰ ਜਿਹੜੇ ਗਿਵ ਅਪ ਕਰਨਾ, ਉਹ ਜ਼ਿੰਦਗੀ ਦੇ ਵਿੱਚ ਸਾਨੂੰ ਜੇ ਅਸੀਂ ਸ਼ੁਰੂ ਕਰ ਦਿੰਦੇ ਹਾਂ ਤੇ ਫਿਰ ਅਸੀਂ ਸਾਰੀ ਚੀਜ਼ਾਂ ਦੇ ਉੱਤੇ ਜਿਹੜਾ ਨਾ ਉਹ ਗਿਵ ਅਪ ਕਰਦੇ ਜਾਂਦੇ ਹਾਂ। ਇਹ ਚੀਜ਼ ਵੀ ਮੈਂ ਆਪਣੀ ਐਕਸਪੀਰੀਅੰਸ ਦੇ ਵਿੱਚ ਮੈਂ ਦੇਖੀ ਹੈ ਕਿ ਮੇਰੀ ਆਦਤ ਇੱਕ ਹੋ ਗਈ ਸੀ ਕਿ ਜਿੱਥੇ ਜੇ ਮੈਨੂੰ ਪਰੇਸ਼ਾਨੀ ਆਉਣੀ, ਮੈਂ ਉਸ ਰਸਤੇ ਤੋਂ ਹਟ ਜਾਣਾ, ਸਾਈਡ ਹੋ ਜਾਣਾ, ਗਿਵ ਅਪ ਹੀ ਕਿਹਾ ਜਾ ਸਕਦਾ ਉਹਨੂੰ, ਕਿ ਮੈਂ ਉਹ ਰਸਤਾ ਹੀ ਛੱਡ ਦਿੰਦੀ ਸੀ ਕਿ ਮੈਨੂੰ ਪਰੇਸ਼ਾਨੀ ਆ ਗਈ ਬਸ। ਤੇ ਫਿਰ ਹੌਲੀ ਹੌਲੀ ਤੁਹਾਨੂੰ ਜ਼ਿੰਦਗੀ 'ਚ ਪਰੇਸ਼ਾਨੀ ਤੇ ਦੇਖੋ ਕਿਸੇ ਵੀ ਫੀਲਡ ਦੇ ਵਿੱਚ ਆ ਸਕਦੀ ਹੈ। ਤੁਸੀਂ ਚਾਹੇ ਕੁਝ ਵੀ ਨਹੀਂ ਕਰ ਰਹੇ, ਤੁਸੀਂ ਬਾਹਰ ਨਿਕਲ ਕੇ ਜੌਬ ਨਹੀਂ ਕਰ ਰਹੇ ਜਾਂ ਤੁਸੀਂ ਹੋਰ ਆਪਣੇ ਘਰ ਦੇ ਵਿੱਚ ਹੀ ਹੋ ਭਾਵੇਂ ਤੁਸੀਂ, ਫਿਰ ਵੀ ਤੁਹਾਨੂੰ ਕੋਈ ਨਾ ਕੋਈ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਕਿਸੇ ਨਾ ਕਿਸੇ ਤਰ੍ਹਾਂ ਆਉਣਗੀਆਂ ਹੀ ਆਉਣਗੀਆਂ ਉਸ ਰਸਤੇ ਤੇ। ਤੇ ਉੱਥੇ ਗਿਵ ਅਪ ਜਿਹੜਾ ਕਰਨ ਦੀ ਆਦਤ ਜੇ ਇੱਕ ਵਾਰੀ ਅਸੀਂ ਪਾ ਲੈਂਦੇ ਹਾਂ, ਤੇ ਫਿਰ ਕੋਈ ਵੀ ਚੀਜ਼ ਨੂੰ ਅਸੀਂ ਪੋਜ਼ਿਟਿਵਲੀ ਨਹੀਂ ਕਰ ਸਕਦੇ। ਤੇ ਜੇ ਜ਼ਿੰਦਗੀ 'ਚ ਅੱਗੇ ਵਧਣਾ ਹੈ, ਜੇ ਅਸੀਂ ਆਪਣੇ ਆਪ ਲਈ ਕੁਝ ਕਰਨਾ ਹੈ, ਤੇ ਸਾਨੂੰ ਗਿਵ ਅਪ ਨਹੀਂ ਕਰਨਾ, let it go ਜ਼ਰੂਰ ਕਰਨਾ ਹੈ। ਸੋ ਇਹ ਅੱਜ ਦੇ ਅਸੀਂ ਟੌਪਿਕ ਦੇ ਵਿੱਚ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਮੈਂ ਸਾਂਝੀਆਂ ਕੀਤੀਆਂ, ਉਮੀਦ ਹੈ ਤੁਹਾਨੂੰ ਵਿਸ਼ਾ ਪਸੰਦ ਆਇਆ ਹੋਏਗਾ। ਤੇ ਮੇਜਰ ਸਿੰਘ ਜੀ ਜਿਹੜੇ ਨੇ ਕਜੌਲੀ ਮੋਰਿੰਡਾ ਤੋਂ, ਉਹ ਗੱਲਬਾਤ ਨੂੰ ਪਸੰਦ ਕਰ ਰਹੇ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਜਿਹੜੇ ਮੇਰੇ ਦਰਸ਼ਕ ਨੇ, ਰੇਡੀਓ ਸਪਾਈਸ ਦੇ ਦਰਸ਼ਕ ਨੇ, ਇਸ ਪ੍ਰੋਗਰਾਮ ਦੇ ਦਰਸ਼ਕ ਨੇ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਕਾਫੀ ਦਿਨਾਂ ਬਾਅਦ ਅੱਜ ਫੇਸਬੁੱਕ ਲਾਈਵ ਕੀਤਾ ਮੈਂ। ਮੈਨੂੰ ਲੱਗਿਆ ਵੀ ਫੇਸਬੁੱਕ ਲਾਈਵ ਕਰਨ ਦਾ ਜਿਹੜਾ ਪ੍ਰੋਸੈਸ ਹੁੰਦਾ ਨਾ, ਇੱਥੇ ਥੋੜ੍ਹਾ ਜਿਹਾ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ, ਮੈਨੂੰ ਲੱਗਦਾ ਸੀ ਮੈਂ ਭੁੱਲ ਗਈ ਹੋਵਾਂਗੀ, ਪਰ ਨਹੀਂ, ਠੀਕ ਹੀ ਰਿਹਾ। ਮੈਨੂੰ ਲਾਈਵ ਕਰਨ 'ਚ ਕੋਈ ਦਿੱਕਤ ਨਹੀਂ ਆਈ। ਤੇ ਸੋ ਚਲੋ, ਇਹ ਗੱਲਾਂ ਹੱਸਣ ਖੇਡਣ ਦੀਆਂ ਗੱਲਾਂ ਵੀ ਜਿਹੜੀਆਂ ਉਹ ਸਾਡੀ ਗੱਲਾਂ ਦੇ ਵਿੱਚ ਜ਼ਰੂਰ ਵਿੱਚ ਵਿੱਚ ਸ਼ਾਮਲ ਹੋਣੀਆਂ ਚਾਹੀਦੀਆਂ ਨੇ। ਸੋ ਇਹ ਜਿਹੜੀ ਗੱਲਬਾਤ ਅੱਜ ਮੈਂ ਕੀਤੀ, ਇਹ ਮੇਰਾ ਮਨ ਸੀ ਕਿ ਮੈਂ ਤੁਹਾਡੇ ਨਾਲ ਇਹ ਸਭ ਗੱਲਾਂ ਸ਼ਾਇਦ ਸ਼ੇਅਰ ਕਰਾਂ, ਸਾਂਝੀਆਂ ਕਰਾਂ। ਤੇ ਗੱਲਬਾਤ ਨੂੰ ਤੁਸੀਂ ਪਸੰਦ ਕੀਤਾ, ਤੁਸੀਂ ਜਿਹੜੇ ਮੇਰੇ ਦਰਸ਼ਕਾਂ ਨੇ, ਰੇਡੀਓ ਸਪਾਈਸ ਦੇ ਦਰਸ਼ਕਾਂ ਨੇ ਇਹਨੂੰ ਵੇਖਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਗਲੇ ਸ਼ਨੀਚਰਵਾਰ ਫਿਰ ਤੋਂ ਕੋਸ਼ਿਸ਼ ਕਰਾਂਗੇ ਕੁਝ ਨਵਾਂ ਵਿਸ਼ਾ ਲੈ ਕੇ ਆਉਣ ਦੀ। ਤੁਸੀਂ ਵੀ ਆਪਣੇ ਜਿਹੜੇ ਮਨ 'ਚ ਤੁਹਾਡੇ ਕੋਈ ਵਿਸ਼ਾ ਇਹੋ ਜਿਹਾ ਕੋਈ ਹੋਵੇ ਕਿ ਜਿਹਦੇ ਤੇ ਅਸੀਂ ਗੱਲਬਾਤ ਕਰ ਸਕਦੇ ਹਾਂ, ਤਾਂ ਕਿ ਮੈਨੂੰ ਵੀ ਹੈਲਪ ਮਿਲ ਜਾਏਗੀ ਕਿ ਮੈਂ ਕੋਈ ਵਿਸ਼ੇ ਦੀ ਜਿਹਦੇ ਚੋਣ ਕਰਨੀ ਹੈ ਤੇ ਮੈਨੂੰ ਕੋਈ ਨਾ ਕੋਈ ਇਹੋ ਜਿਹਾ ਸਬਜੈਕਟ ਮਿਲ ਜਾਏ ਜਿਹਦੇ ਉੱਤੇ ਅਸੀਂ ਗੱਲਬਾਤ ਕਰ ਸਕੀਏ। ਸੋ ਤੁਸੀਂ ਜ਼ਰੂਰ ਆਪਣਾ ਸੁਨੇਹਾ ਜਿਹੜਾ ਨਾ WhatsApp ਤੇ ਛੱਡ ਸਕਦੇ ਹੋ। ਤੇ ਆਪਣੇ ਪ੍ਰੋਗਰਾਮ ਵਾਸਤੇ, ਤੁਹਾਡਾ ਹੀ ਇਹ ਪ੍ਰੋਗਰਾਮ ਹੈ ਤੇ ਤੁਸੀਂ ਇਹਦੇ ਵਾਸਤੇ ਜ਼ਰੂਰ ਮੈਨੂੰ ਕੋਈ ਨਾ ਕੋਈ ਸੁਜੈਸ਼ਨ, ਸੁਝਾਅ ਦੇ ਸਕਦੇ ਹੋ। सुझाव पेटी में अपना सुझाव डाल दीजिएगा। ਸੁਝਾਅ ਪੇਟੀ ਹੈ ਜੀ ਇਹ ਸਾਡੀ, ਜਿਹੜਾ WhatsApp number ਮੈਂ ਤੁਹਾਨੂੰ ਦੱਸਦੀ ਰਹਿੰਦੀ ਹਾਂ ਤੇ ਮੈਂ ਫਿਰ ਤੋਂ ਦੁਹਰਾ ਦਿੰਦੀ ਹਾਂ WhatsApp number, ਵੈਸੇ ਮੈਨੂੰ ਯਾਦ ਨਹੀਂ, ਮੈਂ ਵੇਖ ਕੇ ਦੱਸਣਾ। ਤੇ ਇਹ WhatsApp number ਹੈ 0224799270। ਇਹਦੇ ਤੇ ਤੁਸੀਂ ਸ਼ੇਅਰ ਕਰ ਸਕਦੇ ਹੋ ਕੋਈ ਟੌਪਿਕ ਜਿਹਦੇ ਤੇ ਅਸੀਂ ਆਉਂਦੇ ਸਮੇਂ 'ਚ ਗੱਲਬਾਤ ਕਰੀਏ, ਜਾਂ ਤੁਸੀਂ ਚਾਹੁੰਦੇ ਹੋ ਵੀ ਉਸ ਵਿਸ਼ੇ ਤੇ ਗੱਲਬਾਤ ਹੋਏ, ਤੁਸੀਂ ਜਾਂ ਫਿਰ ਸਾਨੂੰ ਮੈਸੇਂਜਰ ਦੇ ਵਿੱਚ ਵੀ ਜਿਹੜਾ ਉਹ ਮੈਸੇਜ ਕਰਕੇ ਦੱਸ ਸਕਦੇ ਹੋ। ਸੋ ਅੱਜ ਦੀ ਗੱਲਬਾਤ ਨੂੰ ਇੱਥੇ ਹੀ ਬ੍ਰੇਕ ਲਾਉਂਦੇ ਹਾਂ ਤੇ ਉਮੀਦ ਕਰਦੀ ਹਾਂ ਮੈਂ ਅਗਲੇ ਸ਼ਨੀਚਰਵਾਰ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੀ ਤੇ ਫੇਸਬੁੱਕ ਲਾਈਵ ਲੈ ਕੇ ਵੀ ਆਵਾਂਗੀ। ਤੇ 3 ਤੋਂ 5 ਜਿਹੜਾ ਪ੍ਰੋਗਰਾਮ ਹੈ ਸਮੁੰਦਰੋਂ ਪਾਰ, ਉਹਦੇ ਵਿੱਚ ਸਮੁੰਦਰ ਦੇ ਉਸ ਪਾਰ ਦੀਆਂ ਤੇ ਇਸ ਪਾਰ ਦੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਸਾਂਝੀਆਂ ਜ਼ਰੂਰ ਕਰਾਂਗੇ। ਤੇ ਫਿਰ ਹੁਣ ਇਜਾਜ਼ਤ ਲਈਏ ਤੇ ਮੇਰਾ ਮਨ ਨਹੀਂ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ ਹਾਲਾਂਕਿ, ਪਰ ਪ੍ਰੋਗਰਾਮ ਜਿਹੜਾ ਨਾ ਉਹਦਾ ਸਮਾਂ ਖਤਮ ਹੁੰਦਾ ਜਾ ਰਿਹਾ ਹੈ ਤੇ ਉਮੀਦ ਕਰਦੀ ਹਾਂ ਮੈਂ ਕਿ ਇਸੇ ਤਰ੍ਹਾਂ ਇਹ ਜਿਹੜਾ ਪਿਆਰ ਹੈ ਤੁਹਾਡਾ ਸਾਰਿਆਂ ਦਾ ਰੇਡੀਓ ਸਪਾਈਸ ਦੇ ਨਾਲ ਤੇ ਇਹ ਜ਼ਰੂਰ ਬਣਿਆ ਰਹੇਗਾ ਇਹਨਾਂ ਦੇ ਪ੍ਰੋਗਰਾਮਾਂ ਦੇ ਨਾਲ, ਇਹ ਰੇਡੀਓ ਸਪਾਈਸ ਦੇ ਪ੍ਰੋਗਰਾਮਸ ਦੇ ਨਾਲ। ਤੇ ਹੋਰ ਤੁਸੀਂ ਜਿਹੜੇ ਪ੍ਰੋਗਰਾਮਸ ਦੇ ਵਿੱਚ ਵੀ ਚਾਹੁੰਦੇ ਹੋ ਕਿ ਕੁਝ ਸੁਧਾਰਾਂ ਦੀ ਗੁੰਜਾਇਸ਼ ਹੋਏ ਤੇ ਜ਼ਰੂਰ ਤੁਸੀਂ ਆਪਣੇ ਸੁਝਾਅ ਸਾਨੂੰ ਦੇ ਸਕਦੇ ਹੋ। ਸੋ ਚੱਲਦੇ ਹਾਂ ਜੀ ਤੇ ਫਿਰ ਹਾਜ਼ਰ ਹੋਵਾਂਗੇ ਜੀ ਅਗਲੇ ਸ਼ਨੀਚਰਵਾਰ। ਤੇ ਖੁਸ਼ ਰਹੋ, ਜ਼ਿੰਦਗੀ ਜ਼ਿੰਦਾਬਾਦ। ਤੇ ਇਸੇ ਤਰ੍ਹਾਂ ਜਿਹੜਾ ਹੈ ਕੁਝ ਚੀਜ਼ਾਂ ਨੂੰ let it go ਕਰਨਾ ਜ਼ਰੂਰ ਅਸੀਂ ਸਿੱਖੀਏ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇੱਥੇ ਹੀ ਮੈਂ ਖਤਮ ਕਰਦੀ ਹਾਂ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।